ਲਓ ਜੀ, ਸਵਾਗਤ ਹੈ ਤੁਹਾਡਾ ਨਵੀਂ ਸਵੇਰ, ਨਵੀਂ ਜ਼ਿੰਦਗੀ ਦੇ ਨਵੇਂ ਪਲ ਵਾਸਤੇ। ਤੇ ਹੁਣ ਆਪਾਂ ਚੱਲੇ ਹਾਂ ਜੀ ਗਰਾਊਂਡ 'ਚ ਜਾ ਰਹੇ ਹਾਂ। ਕੱਲ ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ, ਸੋ ਇਸੇ ਕਰਕੇ ਅਸੀਂ ਜਲਦੀ ਮੁੜ ਆਏ ਸੀ। ਰਾਹ ਦੇ ਵਿੱਚੋਂ ਅਸੀਂ ਜਾ ਨਹੀਂ ਸਕੇ ਸੀ। ਸੋ ਆਪਾਂ ਰੋਡ ਨੂੰ ਪਾਰ ਕਰ ਰਹੇ ਹਾਂ, ਬਟ ਐ ਵੀ ਉਹਨੂੰ ਤੇ ਪਹੁੰਚ ਕੇ ਫਿਰ ਆਪਾਂ ਇੱਥੇ ਤੱਕ ਦੀ ਕੱਲ ਵੀਡੀਓ ਬਣਾ ਲਈ ਸੀ, ਇਸ ਕਰਕੇ ਲੋੜ ਨਹੀਂ ਬਣਾਉਣ ਦੀ। ਤੇ ਹੁਣ ਆਪਾਂ ਪਾਰਕ ਪਹੁੰਚਾਂਗੇ ਤੇ ਪਾਰਕ ਦੇ ਵਿੱਚ ਜਾ ਕੇ ਐਕਸਰਸਾਈਜ਼ ਕਰਾਂਗੇ ਥੋੜੀ ਮੋਟੀ ਤੇ ਕੁਝ ਗ੍ਰੀਨਰੀ ਦੇਖਦੇ ਹਾਂ ਆਪਾਂ ਜਾ ਕੇ। ਟ੍ਰੈਫਿਕ ਬਹੁਤ ਜ਼ਿਆਦਾ ਆ, ਦੇਖੋ ਸਾਈਕਲ ਵਾਲਾ ਗ੍ਰੀਨ ਜਗ੍ਹਾ ਤੇ ਖੜਾ ਤੇ ਆਪਾਂ ਨੇ ਜਾਣਾ ਇਸ ਸਾਈਡ ਬਿਲਕੁਲ ਸਟ੍ਰੇਟ। ਆਪਾਂ ਇਹ ਬਟਨ ਨੂੰ ਦੱਬਿਆ ਜੀ, ਇੱਥੋਂ ਹੁਣ ਟ੍ਰੈਫਿਕ ਨੇ ਰੁਕ ਜਾਣਾ। ਉਹ ਬੱਤੀ ਹੋ ਰਹੀ ਹੈ ਇੱਥੇ, ਗ੍ਰੀਨ ਹੋ ਜਾਊ, ਫਿਰ ਆਪਾਂ ਨੂੰ ਥੋੜਾ ਜਿਹਾ ਘੱਟ ਟਾਈਮ ਮਿਲਦਾ ਹੈ, ਪਰ ਭੱਜ ਕੇ ਲੰਘਣਾ ਹੋਊ। ਚਲੋ ਜੀ, ਲੰਘੇ ਆਏ ਆਪਾਂ। ਹੁਣ ਆਪਾਂ ਬਿਲਕੁਲ ਸਿੱਧਾ ਜਾਵਾਂਗੇ ਲਗਭਗ 1.5 ਕਿਲੋਮੀਟਰ ਬਸ। ਉੱਥੇ ਜਾ ਕੇ ਵਧੀਆ ਇੱਕ ਲੰਬਾ ਚੌੜਾ ਪਾਰਕ ਆਊਗਾ ਜ਼ਬਰਦਸਤ। ਤੇ ਆਪਾਂ ਇਹ ਸਾਈਡ ਤੋਂ ਉਹ ਹੁਣ ਆਪਾਂ ਬਿਲਕੁਲ ਸਿੱਧੇ ਜਾਵਾਂਗੇ ਇਹ ਵਾਲਾ। ਤੇ ਅਸੀਂ ਆਏ ਸੀ ਇੱਥੇ ਸਾਹਮਣੇ, ਇੱਥੋਂ ਅਸੀਂ ਵਾਪਸ ਚਲੇ ਗਏ ਸੀ ਇਹ ਜਗ੍ਹਾ ਤੋਂ, ਇੱਥੋਂ, ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀ। ਅੱਜ ਤਾਂ ਮੌਸਮ ਬਿਲਕੁਲ ਸਾਫ਼ ਹੈ ਤੇ ਲੱਗਦਾ ਇੱਥੇ ਵੀ ਹੁਣ ਕੋਈ ਕਿਸੇ ਦੀ ਡੈਥ ਡੁੱਥ ਹੋ ਗਈ ਲੱਗਦਾ, ਕਿਉਂਕਿ ਇੱਥੇ ਕਾਫੀ ਗੱਡੀਆਂ ਖੜੀਆਂ ਨੇ ਤੇ ਸ਼ਮਸ਼ਾਨ ਘਾਟ ਆਏ ਹੋਏ ਨੇ। ਹਾਂ, ਲੱਗਦਾ ਤਾਂ ਹੈਗਾ ਵੀ ਅੰਦਰ ਹੈਗੇ ਨੇ। ਚਲੋ ਠੀਕ ਹੈ, ਮਿਲਦੇ ਆ। ਇੱਕ ਗੱਲ ਮੈਂ ਦੋਸਤੋ ਜ਼ਰੂਰ ਦੇਖੀ ਹੈ ਵੀ ਇਸ ਜਗ੍ਹਾ ਤੇ ਕਾਰਾਂ ਕਿੰਨੀਆਂ ਮਰਜ਼ੀ ਪੁਰਾਣੀਆਂ ਨੇ, ਪਰ ਆਪਸ ਦੇ ਵਿੱਚ ਕਦੇ ਨਹੀਂ ਟਕਰਾਉਂਦੀਆਂ। ਮੈਂ ਦੇਖਿਆ ਵੀ 98% ਗੱਡੀਆਂ ਬਹੁਤ ਸਾਫ਼ ਤੇ ਘੈਂਟ ਨੇ, ਤੇ ਇਸ ਕਰਕੇ ਇਹ ਗੱਡੀਆਂ ਰਿਪੇਅਰ ਵਾਲੀ ਸਾਈਡ, ਕਿਆ ਬਾਤ ਹੈ, ਇੱਧਰ ਦੇਖੀ ਨਹੀਂ ਆਪਾਂ ਨੇ। ਬੱਲੇ ਬੱਲੇ ਬੱਲੇ, ਗੱਡੀਆਂ ਨੂੰ ਅੱਖੀਂ ਦੇਖ ਲਿਆ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਈ ਆ, ਆਪਣੇ ਜਿਹੜੇ ਫਾਟਕ ਨੇ ਫੁੱਲ ਲੱਗੇ ਨੇ ਦੋਨੇ ਪਾਸੇ, ਪਰ ਇਹਦੇ ਉਹ ਅੱਗੇ ਖੱਬੇ ਹੱਥ ਲੱਗਿਆ ਹੋਇਆ ਤੇ ਇੱਕ ਸਾਈਡ ਤੇ ਸੱਜੇ ਹੱਥ ਲੱਗਿਆ ਹੋਇਆ। ਪਰ ਇਹ ਕਿਉਂਕਿ ਇਹ ਉਧਰਲੀ ਸਾਈਡ ਤੋਂ ਆਉਂਦੇ ਨੇ, ਇੱਧਰਲੀ ਸਾਈਡ ਤੋਂ ਆਉਂਦੇ ਨੇ, ਤੇ ਤਾਂ ਇਹ ਬੰਦ ਹੋ ਜਾਂਦਾ ਹੈ ਜਦੋਂ ਗੱਡੀ ਟ੍ਰੇਨ ਆਉਂਦੀ ਹੈ। ਜਦੋਂ ਉਹ ਸਾਈਡ ਤੋਂ ਆਉਂਦੇ ਨੇ ਤਾਂ ਉੱਧਰਲਾ ਸਾਈਡ ਬੰਦ, ਯਾਨੀ ਕਿ ਸਾਈਡ ਕ੍ਰੋਸ ਨਹੀਂ ਕਰਦੇ। ਸੋ ਤੁਹਾਨੂੰ ਪਤਾ ਹੀ ਹੈ। ਸੋ ਇਸ ਕਰਕੇ ਵੀ ਬੜਾ ਯਾਰ ਧਿਆਨ ਹੈ ਇਹ ਚੀਜ਼ ਦਾ, ਇਸ ਕਰਕੇ ਵੱਡੇ ਹਾਦਸੇ ਨਹੀਂ ਹੁੰਦੇ। ਲੋਕ ਆਪ ਇਮਾਨਦਾਰ ਨੇ ਵੀ ਨਹੀਂ ਯਾਰ, ਜੇ ਮੈਂ ਨਹੀਂ ਕਰਨਾ ਕੁਛ ਤਾਂ ਕਰਨਾ ਨਹੀਂ ਬਸ ਜਿਹੜਾ ਗਲਤ ਹੈ। ਤੋ ਇਸ ਕਰਕੇ ਠੀਕ ਹੈ, ਵਧੀਆ, ਗੁੱਡ ਹੈ, ਤੇ ਦਿਲ ਕਰਦਾ ਤਾਂ ਇਸੇ ਕਰਕੇ ਹੀ ਇਹ ਦੇਸ਼ ਨੇ ਜਿਹੜੇ ਹੋਰਾਂ ਦੇਸ਼ਾਂ ਨਾਲੋਂ ਅੱਗੇ ਨੇ। ਸੋ ਮੈਂ ਆਪਣੇ ਦੇਸ਼ ਦੀ ਨਿੰਦਿਆ ਨਹੀਂ ਕਰਦਾ ਜਾਂ ਕਿਸੇ ਹੋਰ ਦੇਸ਼ ਦੀ, ਬਟ ਇਹ ਚੀਜ਼ ਨੂੰ ਸਮਝਣਾ ਪਊਗਾ ਵੀ ਜੇ ਆਪ ਲੋਕ ਫੋਲੋ ਕਰਦੇ ਨੇ ਕਾਨੂੰਨ ਨੂੰ ਤਾਂ ਇਸੇ ਕਰਕੇ ਇਹ ਦੇਸ਼ ਅੱਗੇ ਨੇ। ਸਰਕਾਰ ਦੀ ਇਨਵੋਲਵਮੈਂਟ ਘੱਟ ਹੋ ਜਾਂਦੀ ਹੈ ਜਦੋਂ ਆਪਾਂ ਇਮਾਨਦਾਰੀ ਨਾਲ ਲਾਈਕ ਕਰਦੇ ਹਾਂ। ਹੁਣ ਆਪਾਂ ਇਹਨੂੰ ਦੱਬਾਂਗੇ, ਇਹ ਆਪਣੇ ਵਾਸਤੇ ਹੈ। ਆਹ ਦੇਖੋ, ਆਹ ਲੱਭਦਾ ਆਪਣੇ ਤੇ ਇਹ ਚੀਜ਼ ਆ ਜਿਹੜੀ ਹੁਣ ਇਹ ਗ੍ਰੀਨ ਹੋ ਜੂ ਤਾਂ ਮੈਨੂੰ ਲੰਘਣ ਦਾ ਮਤਲਬ ਇਜਾਜ਼ਤ ਮਿਲੂਗੀ। ਹੁਣ ਇੱਥੋਂ ਫੇਰ ਆਪਾਂ ਦੱਬਾਂਗੇ। ਜੀ ਉਹ ਪਾਰਕ ਆ ਗਿਆ ਆਪਣੇ ਸਾਹਮਣੇ ਤੇ ਆਪਾਂ ਹੁਣ ਚੱਲਦੇ ਹਾਂ ਇਸ ਪਾਰਕ 'ਚ ਤੇ ਕੁਛ ਭੱਜਾਂਗੇ, ਲੱਠਾਂਗੇ, ਇੰਜੋਏ ਕਰਾਂਗੇ ਵਧੀਆ ਤੇ ਦੇਖਦੇ ਹਾਂ ਆਪਾਂ। ਪਾਰਕ ਬੜਾ ਵਧੀਆ, ਗੁੱਡ ਹੈ। Wow wow wow.
ਹੁਣ ਆਪਾਂ ਇੱਥੇ ਲਾਵਾਂਗੇ running. Nice, keep left. Okay. ਠੀਕ ਹੈ ਜੀ, ਆਪਾਂ ਰਨਿੰਗ ਕਰਾਂਗੇ ਹੁਣ। ਆਪਾਂ ਇੱਧਰ ਦੀ ਚੱਲਦੇ ਹਾਂ। ਇਸ ਜਗ੍ਹਾ ਤੇ ਜੇ ਆਪਾਂ ਰਨਿੰਗ ਕਰਾਂਗੇ, ਭੱਜਾਂਗੇ, ਆਕਸੀਜਨ ਇੰਨੀ ਵਧੀਆ ਮਿਲੂਗੀ ਤੇ ਫਿਰ ਕਿਉਂ ਨਹੀਂ ਜ਼ਿੰਦਗੀ ਸੋਹਣੀ ਹੋਊਗੀ, ਕਿਉਂ ਨਹੀਂ ਜ਼ਿੰਦਗੀ ਵੱਡੀ ਹੋਊਗੀ? ਸੋ ਦੋਸਤੋ, ਜੇਕਰ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਮਾਰਨਿੰਗ ਉੱਠੋ, ਕੁਦਰਤ ਨੂੰ ਨਿਹਾਰੋ, ਕੁਦਰਤ ਦੇ ਨਾਲ ਪਿਆਰ ਕਰੋ। ਸਭ ਤੋਂ ਵੱਡੀ ਦੇਣ ਉਸਦੀ ਆਪਾਂ ਨੂੰ ਕੀ ਹੈ ਨਾ, ਸਵੇਰੇ ਉੱਠਣਾ, ਗ੍ਰੀਨਰੀ, ਗ੍ਰੀਨ ਗ੍ਰੀਨ ਦਿਖਣਾ। ਇਸ ਦੁਨੀਆ ਤੇ ਆਏ ਆ, ਸਭ ਨੇ ਚਲੇ ਜਾਣਾ। ਦੇਖੋ, ਪੰਛੀ ਦੀਆਂ ਆਵਾਜ਼ਾਂ, ਸਵੇਰੇ ਕਿਸੇ ਨੂੰ ਮਿਲਣਾ, ਪਿਆਰ ਕਰਨਾ, ਇਹ ਜ਼ਿੰਦਗੀ ਦੇ ਲੁਤਫ ਨੇ, ਮੇਰਾ ਮੰਨਣਾ ਹੈ। ਕਿਉਂਕਿ ਮੈਨੂੰ ਵੀ ਜਿਹੜੇ ਹੁਣ ਘੱਟ ਉਮਰ ਦੇ ਦੇਖਦੇ ਨੇ, ਹੁਣ ਮੈਨੂੰ ਵੀ ਐਂ ਲੱਗਦਾ, ਪਹਿਲਾਂ ਮੈਨੂੰ ਹੋਰ ਕੁਝ ਲੱਗਦਾ ਸੀ, ਪਰ ਜਿਉਂ-ਜਿਉਂ ਉਮਰ ਵੱਡੀ ਹੋਈ ਜਾਂਦੀ ਹੈ ਤੇ ਸਾਨੂੰ ਐਂ ਲੱਗੀ ਜਾਂਦਾ ਵੀ ਯਾਰ ਸੱਚ ਤਾਂ ਇਹੀ ਹੈ ਜੋ ਪਰਮਾਤਮਾ ਨੇ ਸਾਨੂੰ ਦਿਖਾ ਰੱਖਿਆ। ਕਿਉਂਕਿ ਇਸ ਜੰਨਤ ਤੇ ਆਏ ਆ ਤਾਂ ਇਹਨੂੰ ਸੋਹਣਾ ਤੇ ਖੂਬਸੂਰਤ ਬਣਾ ਕੇ ਰੱਖੀਏ ਤੇ ਹਰ ਇੱਕ ਨਾਲ ਜ਼ਿੰਦਗੀ ਦੇ ਵਿੱਚ ਜਦੋਂ ਮਿਲੀਏ, ਐਂ ਮਿਲੀਏ ਵੀ ਪਹਿਲੀ ਵਾਰੀ ਮਿਲ ਰਹੇ ਹਾਂ। ਤਾਂ ਠੀਕ ਆ ਦੋਸਤੋ, ਆਪਾਂ ਹੁਣ ਲੱਗੇ ਹਾਂ ਰਨਿੰਗ ਕਰਨ ਤੇ ਕੁਝ ਫੋਟੋਆਂ ਲਵਾਂਗੇ। ਆਪਾਂ ਜਾਂਦੇ ਹਾਂ ਜਿੱਥੇ ਤੱਕ ਜਾਇਆ ਜਾ ਸਕਦਾ, ਦੂਰ ਲੰਘਾਂਗੇ। ਬਹੁਤ ਵੱਡਾ ਗਰਾਊਂਡ ਹੈ। ਇਹ ਆਪਾਂ ਆ ਗਏ ਇੱਕ ਰਿਵਰ ਤੇ ਛੋਟਾ ਜਿਹਾ। ਇਹ ਦਰਖਤ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਮੈਂ ਅੱਜ ਕੁਦਰਤ ਦੇ ਝਾਕਾ ਦਵਾਉਣਾ ਤੁਹਾਨੂੰ, ਕੁਦਰਤ ਨਾਲ ਮਿਲਾਉਣ ਦੀ ਕੋਸ਼ਿਸ਼ ਕਰਨੀ ਹੈ। ਤੇ ਇਹ ਦਰਖਤ ਨੇ, ਥੱਲੇ ਪਾਣੀ ਆ ਰਿਹਾ ਥੋੜਾ ਥੋੜਾ ਕਰਕੇ ਤੇ ਚਿੜੀਆਂ ਬੋਲ ਰਹੀਆਂ ਨੇ ਨਿੱਕੀਆਂ ਨਿੱਕੀਆਂ ਪਿਆਰੀਆਂ ਪਿਆਰੀਆਂ। ਤੇ ਇਸ ਭਰਾ ਨੇ ਕਿੰਨਾ ਵਧੀਆ ਹਾਰਨ ਵਜਾਇਆ, ਦੇਖੋ, ਨਿੱਕੀ ਨਿੱਕੀ ਜਿਹੀ ਟੱਲੀ, ਯਾਨੀ ਕਿ ਮੈਨੂੰ ਪਤਾ ਲੱਗ ਗਿਆ। ਕਿਆ ਬਾਤਾਂ ਨੇ। ਤੇ ਹੁਣ ਆਪਾਂ ਰਨਿੰਗ ਕਰਾਂਗੇ ਤੇ ਮੇਰਾ ਜੀ ਕਰ ਜਾਂਦਾ ਰਨਿੰਗ ਕਰਨ ਦਾ। ਰਨਿੰਗ ਤੋਂ ਬਾਅਦ ਫਿਰ ਮੇਰਾ ਜੀ ਕਰਦਾ ਚਲੋ ਰਿਕਾਰਡਿੰਗ ਕਰੀ ਜਾਵੇ ਕੋਈ ਵਧੀਆ ਜਿਹੀ। ਸੋ ਇਸ ਕਰਕੇ ਜੀ ਕਰਦਾ ਉਰੇ ਵੀ ਆਪਾਂ ਕੁਛ ਕੁਛ ਰਿਕਾਰਡਿੰਗ ਕਰੀਏ। ਤੇ ਹੁਣ ਇਹ ਗਰਾਊਂਡ ਮੈਨੂੰ ਸਮਝ ਨਹੀਂ ਆ ਰਹੀ ਇਹ ਸਾਈਡ ਤੇ ਕਿਹੜਾ, ਕਾਹਦਾ ਗਰਾਊਂਡ ਹੈ ਇਹ ਚੀਜ਼। ਤੇ ਗਰਾਊਂਡ ਭਾਵ ਇਹ ਰਾਊਂਡ ਤਰੀਕੇ ਨਾਲ ਬਣਿਆ ਹੋਇਆ, ਗੋਲ ਤਰੀਕੇ ਨਾਲ। ਤੇ ਉਹ ਇਸ ਕਰਕੇ ਲੱਗ ਰਿਹਾ ਮੈਨੂੰ ਵੀ ਸ਼ਾਇਦ ਇਹ ਫੁੱਟਬਾਲ ਦਾ ਗਰਾਊਂਡ ਹੈ। ਤੇ ਫਿਰ ਦੇਖਦੇ ਹਾਂ ਆਪਾਂ ਉਰੇ ਐਕਸਰਸਾਈਜ਼ ਕਰਾਂਗੇ ਘੈਂਟ ਤਰੀਕੇ ਨਾਲ।
ਆ ਜਾਂਦਾ ਦੇਖ, ਹੈ ਕਿ ਨਹੀਂ? ਕਿਆ ਬਾਤ ਹੈ ਯਾਰ। ਠੀਕ ਹੈ ਦੋਸਤੋ, ਮਿਲਦੇ ਆ ਆਪਾਂ। ਹਾਂ ਵੀ ਮਿੱਤਰੋ, ਰਨਿੰਗ ਲਾ ਰਹੇ ਆਪਾਂ ਦਰਖਤਾਂ ਦੇ ਨੀਚੇ ਨੀਚੇ, ਤੇ ਵਧੀਆ ਵੀ ਲੱਗ ਰਿਹਾ ਯਾਰ। ਇੰਨੀ ਵਧੀਆ ਆਕਸੀਜਨ, ਮਤਲਬ ਜਾਂ ਤਾਂ ਇੰਗਲੈਂਡ 'ਚ ਦੇਖਣ ਨੂੰ ਮਿਲੀ ਸੀ ਜਾਂ ਨਿਊਜ਼ੀਲੈਂਡ 'ਚ। ਹੁਣ ਆਪਾਂ ਲਾਵਾਂਗੇ ਐਕਸਰਸਾਈਜ਼ ਬਹੁਤ ਵਧੀਆ ਢੰਗ ਨਾਲ ਤੇ ਆਪਦੇ ਚਾਅ ਪੂਰੇ ਕਰਾਂਗੇ, ਤੇ ਤੁਹਾਨੂੰ ਆਪਾਂ ਦਿਖਾਉਂਦੇ ਰਹਾਂਗੇ ਕਿੱਦਾਂ ਸਰਵਾਈਵ ਅਸੀਂ ਸਵੇਰੇ ਸਵੇਰੇ ਐਕਸਰਸਾਈਜ਼ ਕਰ ਸਕਦੇ ਹਾਂ ਆਪਾਂ। ਠੀਕ ਆ ਦੋਸਤੋ, ਬਣੇ ਰਹੋ ਸਾਡੇ ਨਾਲ ਸਾਡੇ ਇੱਕ ਪਿਆਰੇ ਜਿਹੇ ਬਲੌਗ 'ਚ। ਇਹ ਸਵੇਰੇ ਸਵੇਰੇ ਤਾਂ ਬਣਾ ਰਹੇ ਹਾਂ ਕਿ ਵਧੀਆ ਲੱਗੇ ਮਾਰਨਿੰਗ। ਉਹ ਸਾਹਮਣੇ ਕੁਦਰਤ ਦੀਆਂ ਕਿਰਨਾਂ ਪੈ ਰਹੀਆਂ ਨੇ ਸੂਰਜ ਦੀਆਂ, ਤੇ ਇੱਥੇ ਬਣਿਆ ਹੋਇਆ ਇੱਕ ਮੇਜ਼ ਲੱਗਿਆ ਹੋਇਆ, ਆਪਾਂ ਉੱਥੇ ਬੈਠਾਂਗੇ ਤੇ ਆਪਾਂ ਥੋੜ੍ਹੀਆਂ ਗੱਲਾਂ ਕਰਾਂਗੇ ਵਧੀਆ ਢੰਗ ਨਾਲ, ਤੇ ਉਰੇ ਐਕਸਰਸਾਈਜ਼ ਕਰਦੇ ਆਪਾਂ। ਐਨ ਗਰਾਊਂਡ ਦੇ ਵਿਚਾਲੇ ਜਾ ਕੇ ਬੈਠਾਂਗੇ, ਜਿੱਥੇ ਆਪਾਂ ਨੂੰ ਐਂ ਲੱਗੇ ਵੀ ਵਾਹ, ਆਲੇ ਦੁਆਲੇ ਕੁਦਰਤ ਨੂੰ ਨਿਹਾਰਾਂਗੇ। ਠੀਕ ਹੈ ਜੀ। ਇਹ ਜੋ ਪੋਲ ਲੱਗਿਆ, ਇਹ ਰਾਤ ਨੂੰ ਸ਼ਾਇਦ ਘੁੰਮਣ ਵਾਸਤੇ, ਉਰੇ ਚਾਨਣ ਕਰਨ ਵਾਸਤੇ ਲੱਗਿਆ, ਤੇ ਵਧੀਆ ਵੀ ਲੱਗਦਾ ਕਿਉਂਕਿ ਇਹ ਕਦੋਂ ਵੀ ਆ ਕੇ ਉਰੇ ਸ਼ਾਇਦ ਘੁੰਮ ਸਕਦੇ ਹਾਂ, ਕੋਈ ਰੋਕ ਟੋਕ ਨਹੀਂ ਹੋਊ, ਕਿਉਂਕਿ ਇਹ ਬਹੁਤ ਹੀ ਪਿਆਰਾ ਤੇ ਸਾਫ਼ ਸੁਥਰਾ ਗਰਾਊਂਡ ਹੈ। ਆਪਾਂ ਉਰੇ ਬੈਠਾਂਗੇ, ਐਕਸਰਸਾਈਜ਼ ਕਰਾਂਗੇ ਵਧੀਆ ਯੋਗਾ ਯੋਗਾ ਕਰਕੇ, ਫਿਰ ਆਪਾਂ ਅਗਲੇ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰਾਂਗੇ। ਆਪਾਂ ਇੱਥੇ ਧਰਾਂਗੇ ਮੋਬਾਈਲ ਤੇ ਖੂਬ ਇੰਜੋਏ ਕਰਾਂਗੇ। ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਉਰੇ ਧਰਦੇ ਹਾਂ ਮੋਬਾਈਲ ਨੂੰ, ਤਾਂ ਕਿ ਆਪਣੀ ਰਿਕਾਰਡਿੰਗ ਚੰਗੀ ਜਿਹੀ ਹੋ ਸਕੇ। ਹਾਂ, ਆਪਾਂ ਲਾਵਾਂਗੇ ਜੀ ਵਧੀਆ ਢੰਗ ਨਾਲ, ਜਿੰਨਾ ਕੁ ਜੀ ਕਰਦਾ। ਕਿਆ ਬਾਤ ਆ ਬਈ। ਲੈ ਮਿੱਤਰੋ, ਨਜ਼ਾਰਾ ਆ ਰਿਹਾ ਇੱਕ। ਸੋ ਇਸ ਕਰਕੇ ਆਪਾਂ ਐਕਸਰਸਾਈਜ਼ ਕਰਾਂਗੇ। ਦਿਲ ਕਰਦਾ ਕਿ ਆਪਾਂ ਅੱਜ ਦਾ ਦਿਨ ਜਿਹੜਾ ਬਹੁਤ ਖੂਬਸੂਰਤ ਹੋਵੇ, ਤਾਂ ਕਿ ਤੁਹਾਨੂੰ ਇਹ ਆਪਾਂ ਦਿਖਾ ਸਕੀਏ।
ਲਓ ਜੀ, ਆਪਾਂ ਸਾਰੇ ਘੁੰਮੇ ਗਰਾਊਂਡ ਦੇ ਵਿੱਚ, ਐਕਸਰਸਾਈਜ਼ ਕਰੀ। ਐਕਸਰਸਾਈਜ਼ ਕਰਨ ਤੋਂ ਬਾਅਦ ਆਪਾਂ ਪਹੁੰਚੇ ਜੀ ਇਹ ਵਾਹਨ ਕੋਲ। ਇਹ ਵਾਹਨ ਹੈ ਜੀ ਵਨ ਲਾਈਨ ਵਨ ਉਬਰ, ਇਹ ਉਬਰ ਦਾ ਹੈ। ਇਸ ਤੇ ਮਤਲਬ ਆ ਜਿਹੜਾ ਐਪ ਹੈ, ਐਪ ਡਾਊਨਲੋਡ ਕਰਨਾ ਪੈਂਦਾ ਇਹ ਵਾਲਾ, ਤੇ ਇਹਨੂੰ ਜਦੋਂ ਆਪਾਂ ਡਾਊਨਲੋਡ ਕਰਾਂਗੇ ਤੇ ਇਹਦੇ ਤੇ ਤੁਸੀਂ ਆਪਣੇ ਪੈਸੇ ਪਾ ਕੇ ਇਹ ਤੇ ਸਫ਼ਰ ਕਰ ਸਕਦੇ ਹੋ। ਇਹ ਵਾਹਨ ਤੁਹਾਨੂੰ ਮਤਲਬ ਕਹਿੰਦੇ ਸੁਣਿਆ ਵੀ ਦੀਪ ਤੋਂ ਵੀ ਇਹ ਤੇ ਇੱਕ ਬੈਟਰੀ ਹੈ, ਆਹ ਬੈਟਰੀ ਹੈ, ਇਹ ਬੈਟਰੀ ਇਹਦੇ ਤੇ ਪੈ ਜਾਂਦੀ ਹੈ, ਦੁਬਾਰਾ ਚੇਂਜ ਕਰ ਜਾਂਦੇ ਨੇ ਆਪ ਹੀ। ਕਿਤੇ ਕਿਤੇ ਖੜੇ ਨੇ ਇਹ, ਤੇ ਇਹਦੇ ਮੂਹਰੇ ਲਾਈਟ ਲੱਗੀ ਹੈ ਤੇ ਆਹ ਲਾਈਟ ਲੱਗੀ ਹੈ, ਰਾਤ ਨੂੰ ਵੀ ਇਹ ਬਹੁਤ ਵਧੀਆ ਸਰਵਾਈਵ ਕਰ ਸਕਦਾ ਹੈ। ਤੇ ਸੋ ਇਸ ਕਰਕੇ ਵੀ ਦੋਸਤੋ, ਜੇਕਰ ਤੁਸੀਂ ਇਹ ਤਾਂ ਵੈਸੇ ਤਕਰੀਬਨ ਸਾਰੇ ਕਿਤੇ ਨੇ, ਜਿਹੜੀਆਂ ਵੱਡੀਆਂ ਕੰਟਰੀਆਂ ਨੇ, ਤੇ ਇਹਦਾ ਕੋਈ ਹਿਸਾਬ ਕਿਤਾਬ ਜਿਹਾ ਹੁੰਦਾ, ਆਪ ਹੀ ਲੋਕ ਲੂਕ ਜਿਹਾ ਲੱਗਦਾ ਇਹਦੇ ਤੇ। ਆ ਜਿਹੜੇ ਇਹਦੇ ਬ੍ਰੇਕ ਨੇ, ਠੀਕ ਹੈ, ਤੇ ਬਹੁਤ ਵਧੀਆ ਚੀਜ਼ ਹੈ। ਆਪਾਂ ਇਹਦਾ ਝਾਕਾ ਲਵਾਂਗੇ ਇੱਕ ਵਾਰੀ ਤੇ ਘੁੰਮਾਂਗੇ ਇਹਦੇ ਤੇ ਆਪਾਂ ਲਾਜ਼ਮੀ, ਤੇ ਦੇਖਦੇ ਹਾਂ ਇਹਦਾ ਕੀ ਹਿਸਾਬ ਕਿਤਾਬ ਹੁੰਦਾ। ਸੋ ਇਸ ਕਰਕੇ ਵੀ ਚੀਜ਼ ਵਧੀਆ ਲੱਗਦੀ ਹੈ ਇਹ। ਤੇ ਦੇਖੋ, ਸਵੇਰੇ ਸਵੇਰੇ ਸਾਈਕਲ ਤੇ ਸੈਰ ਕਰਦੇ ਨੇ, ਤੇ ਇਸ ਕਰਕੇ ਵੀ ਇਹ ਚੀਜ਼ ਵਧੀਆ ਲੱਗ ਰਹੀ ਆ। ਠੀਕ ਹੈ ਜੀ, ਤੇ ਠੀਕ ਹੈ ਦੋਸਤੋ, ਤੁਹਾਨੂੰ ਪਤਾ ਹੀ ਹੈ ਮੈਂ ਅਕਸਰ ਯਾਦ ਕਰਦਾ ਰਹਿੰਦਾ ਕੁਦਰਤ ਨੂੰ। ਵੈਸੇ ਤਾਂ ਸਾਰੇ ਕਰਦੇ ਨੇ, ਪਰ ਹਰੇਕ ਦਾ ਆਪਣਾ ਆਪਣਾ ਇੱਕ ਤਰੀਕਾ ਢੰਗ ਹੁੰਦਾ। ਤੇ ਇੱਥੇ ਮੈਂ ਹੁਣ ਦਰਖਤਾਂ ਦੇ ਥੱਲੇ ਵੀ ਫਿਰ ਰਿਹਾ, ਦੇਖੋ ਕਿੰਨੀਆਂ ਵਧੀਆ ਇੱਥੇ ਆਵਾਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ ਚਿੜੀਆਂ ਦੀਆਂ, ਨਿੱਕੇ ਨਿੱਕੇ ਚਿੜੀਆਂ ਇੱਥੇ ਬੋਲ ਰਹੀਆਂ ਨੇ। ਤੇ ਇਹ ਬਲੌਗ ਆਪਾਂ ਸਿਰਫ ਇਸੇ ਮਾਰਨਿੰਗ ਵਾਕਿੰਗ ਦੇ ਹੀ ਬਣਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਅਗਲੇ ਬਲੌਗ ਦੀ ਤਿਆਰੀ ਕਰਾਂਗੇ। ਆਜੋ ਤੁਹਾਨੂੰ ਮੈਂ, ਆ ਦੇਖੋ, ਤੁਸੀਂ ਆਵਾਜ਼ਾਂ ਸੁਣ ਹੀ ਰਹੇ ਹੋਵੋਗੇ ਤੇ ਫਿਰਦੀਆਂ ਨੇ ਚਿੜੀਆਂ ਦੇਖੋ।
ਤੇ ਦੱਸਿਓ ਜਰੂਰ ਹੋਰਾਂ ਨਾਲੋਂ ਇਹ ਬਲੌਗ ਕਿੱਦਾਂ ਦਾ ਲੱਗਿਆ। ਸੋ ਇਸ ਕਰਕੇ ਤਾਂ ਮੈਂ ਬਣਾ ਰਿਹਾ ਕਿਉਂਕਿ ਵਧੀਆ ਲੱਗਦਾ ਯਾਰ ਕੁਦਰਤ ਨਾਲ ਵੀ, ਕੁਦਰਤ ਨੂੰ ਵੀ ਟਾਈਮ ਦਈਏ ਆਪਾਂ। ਦੇਖੋ ਉਹ ਭੈਣ ਜੀ ਜਾ ਰਹੇ ਨੇ ਤੇ ਸਕੂਟਰੀ ਤੇ, ਜਿਹੜੀ ਮੈਂ ਤੁਹਾਨੂੰ ਦੱਸਿਆ ਸੀ। ਤੇ ਆਹ ਗੁੜੀਆ ਵੀ ਇਹ ਤੇ ਜਾ ਰਹੀ ਹੈ, ਦੇਖ। ਦੇਖੋ ਜੀ, ਇਹ ਵੀ ਇੱਕ ਕਮਾਲ ਦਾ ਆਰਟ ਹੈ। ਸਿੱਖਣਾ ਚਾਹੀਦਾ ਯਾਰ, ਆਪਦੇ ਬੱਚਿਆਂ ਨੂੰ ਸਿਖਾਓ ਇਦਾਂ ਦਾ ਕੁਝ ਥੋੜਾ ਡਿਫਰੈਂਟ ਜਿਹਾ। ਤੇ ਮੈਂ ਤਾਂ ਹੁਣ ਇਹ ਠਾਣ ਲਈ ਵੀ ਆਪਾਂ ਤਾਂ ਕੁਝ ਕਰਾਂਗੇ ਹੋਰ ਵਧੀਆ। ਬਸ ਠੀਕ ਹੈ ਵੀ, ਬਣੇ ਰਹੋ। ਹੁਣ ਥੋੜਾ ਜਿਹਾ ਹੋਰ ਦਿਖਾ ਕੇ ਆਪਾਂ ਬਲੌਗ ਦੀ ਸਮਾਪਤੀ ਕਰਾਂਗੇ। ਤੇ ਬਲੌਗ ਬਣ ਗਿਆ ਮੇਰੇ ਖਿਆਲ 'ਚ 15-20 ਮਿੰਟਾਂ ਦਾ। ਲਓ ਵੀ ਦੋਸਤੋ, ਹੁਣ ਆਪਾਂ ਇਹ ਬਲੌਗ ਦੀ ਸਮਾਪਤੀ ਕਰਦੇ ਹਾਂ ਇਸੇ ਜਗ੍ਹਾ ਤੇ। ਤੇ ਆਪਾਂ ਤੁਹਾਨੂੰ ਕਰਵਾਈ ਸਵੇਰ ਦੀ ਸੈਰ, ਮਾਰਨਿੰਗ ਵਾਕ, ਤੇ ਵਧੀਆ ਵੀ ਲੱਗਿਆ। ਤੇ ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਅਗਲੇ ਬਲੌਗ ਦੀ ਤਿਆਰੀ ਵਾਸਤੇ ਤੁਸੀਂ ਸਾਨੂੰ ਸਬਸਕ੍ਰਾਈਬ ਕਰ ਲਓ, ਕੋਈ ਵਧੀਆ ਜਿਹਾ ਪਿਆਰਾ ਜਿਹਾ ਕਮੈਂਟ ਕਰਿਆ ਕਰੋ, ਤਾਂ ਕਿ ਸਾਨੂੰ ਐਂ ਲੱਗੇ ਵੀ ਅਸੀਂ ਤੁਹਾਨੂੰ ਕੁਝ ਵਧੀਆ ਦਿਖਾ ਰਹੇ ਹਾਂ। ਤੇ ਨੌਲੇਜ ਨੂੰ ਤਾਂ ਨਹੀਂ ਦੇ ਸਕਦੇ, ਬਟ ਅਸੀਂ ਇਹ ਚਾਹੁੰਦੇ ਹਾਂ ਵੀ ਤੁਹਾਨੂੰ ਇੱਕ ਵਧੀਆ ਦਿਖਾਈਏ। ਤੇ ਇਸ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹੋਰ ਜ਼ਿਆਦਾ ਵਧੀਆ ਦਿਖਾਈਏ।